ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। MalkitMohar vlog ਵਿੱਚ ਤੁਹਾਡਾ ਸਵਾਗਤ ਹੈ। ਤੁਸੀਂ ਉਮੀਦ ਕਰਦੇ ਹਾਂ ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਠੀਕ ਹੀ ਹੋਵੋਗੇ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਬਖਸ਼ੇ। ਇੱਧਰ ਕੋਈ ਸਵੇਰ 10 ਕੁ ਵਜੇ ਦਾ ਟਾਈਮ ਸੀ ਅਤੇ ਬੱਚਿਆਂ ਨੂੰ ਹੈਗੀਆਂ ਸੀ ਛੁੱਟੀਆਂ ਅਤੇ ਆਪਾਂ ਤਰਨਤਾਰਨ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਜਾ ਰਹੇ ਸੀ ਘਰੋਂ ਅਤੇ ਬੱਚਿਆਂ ਨੂੰ ਛੁੱਟੀਆਂ ਕਰਕੇ ਫਿਰ ਇੱਧਰ ਆਪਾਂ ਤਰਨਤਾਰਨ ਸਾਹਿਬ ਦੇ ਬਾਜ਼ਾਰ ਵਿੱਚ ਪਹੁੰਚ ਗਏ ਅਤੇ ਇੱਥੋਂ ਕਿਲੋਮੀਟਰ ਜਾ ਕੇ ਆਪਾਂ ਫਿਰ ਗੱਡੀ ਪਾਰਕ ਕੀਤੀ ਅਤੇ ਗੱਡੀ ਪਾਰਕ ਕਰਕੇ ਅਤੇ ਫਿਰ ਆਪਾਂ ਦਰਸ਼ਨ ਕਰਨ ਵਾਸਤੇ ਸ਼੍ਰੀ ਦਰਬਾਰ ਸਾਹਿਬ ਤਰਨਤਾਰਨ ਸਾਹਿਬ ਵਾਲੇ ਅਸੀਂ ਜਾ ਰਹੇ ਸੀ। ਨਾਲ ਬੇਟਾ ਵੀ ਅਰਨ ਸੀ, ਵਾਈਫ ਨੇ ਮੇਰੇ ਨਾਲ, ਅਤੇ ਅਸੀਂ ਗੁਰੂ ਘਰ ਦੇ ਦਰਸ਼ਨ ਕਰਨ ਵਾਸਤੇ ਜਾ ਰਹੇ ਹਾਂ। ਇੱਧਰ ਪਾਰਕ ਵੀ ਹੈਗੀ ਆ ਗੱਡੀਆਂ ਦੀ, ਪਾਰਕ ਬਹੁਤ ਵਧੀਆ ਆ। ਪਾਰਕ ਗੁਰਦੁਆਰਾ ਸਾਹਿਬ ਲਾਗੇ ਹੋਵੇ ਤਾਂ ਬਹੁਤ ਹੀ ਵਧੀਆ ਹੋ ਜਾਂਦਾ। ਪਾਰਕ ਕਰਕੇ ਫਿਰ ਧਿਆਨ ਨਹੀਂ ਰਹਿੰਦਾ, ਗੱਡੀ ਦੀ ਜ਼ਿੰਮੇਵਾਰੀ ਗੁਰਦੁਆਰਾ ਸਾਹਿਬ 'ਤੇ ਫਿਰ ਹੋ ਜਾਂਦੀ ਹੈ ਜੀ, ਅਤੇ ਬਾਹਰ ਉਤਰਾਂ ਲਾਉਣਾ ਬੜੀ ਮੁਸ਼ਕਿਲ ਹੋ ਜਾਂਦੀ ਆ। ਇੱਧਰ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਹਾਂ। ਇਹ ਗੁਰਦੁਆਰਾ ਮੰਜੀ ਸਾਹਿਬ ਦਾ ਇਤਿਹਾਸ ਆ। ਮੀਰੀ ਪੀਰੀ ਦੇ ਮਾਲਕ ਸ਼੍ਰੀ ਹਰਗੋਬਿੰਦ ਪਾਤਸ਼ਾਹ ਦਾ ਅਸਥਾਨ ਆ ਇਹ। ਇਹ 52 ਰਾਜਿਆਂ ਨੂੰ ਜਦੋਂ ਗਵਾਲੀਅਰ ਦੇ ਕਿਲ੍ਹੇ 'ਚੋਂ ਰਿਹਾ ਕਰਕੇ ਲਿਆਏ ਸੀ, ਉਦੋਂ ਇੱਥੇ ਆਏ ਸੀ ਅਤੇ ਉਦੋਂ ਇੱਥੇ ਮਤਲਬ ਰਾਤ ਰਹੇ ਸੀ। ਅਤੇ ਇਹ ਬੱਚਿਆਂ ਨੂੰ ਮਤਲਬ ਜ਼ਰੂਰ ਹੀ ਇਤਿਹਾਸਕ ਥਾਵਾਂ ਦਿਖਾਉਣੀਆਂ ਚਾਹੀਦੀਆਂ ਆਪਣੇ ਗੁਰੂ ਘਰਾਂ ਦੀਆਂ ਅਤੇ ਇਤਿਹਾਸ ਦੇ ਨਾਲ ਜੋੜਨਾ ਚਾਹੀਦਾ ਆ ਅਤੇ ਗੁਰੂ ਘਰ ਆਪਣੇ ਦਿਖਾਉਣੇ ਚਾਹੀਦੇ ਨੇ। ਫਿਰ ਬੱਚੇ ਛੋਟੇ ਹੁੰਦੇ ਹੀ ਇਸ ਸਿੱਖਿਆ ਦੇ ਉੱਤੇ ਲੱਗਦੇ ਨੇ। ਬੱਚਿਆਂ ਨੂੰ ਜ਼ਰੂਰ ਲੈ ਕੇ ਛੁੱਟੀਆਂ ਦੇ ਵਿੱਚ ਜਾਓ, ਉੱਦਾਂ ਵੀ ਜੇ ਟਾਈਮ ਲੱਗਦਾ ਤਾਂ ਵੀ ਜਾਓ, ਜ਼ਰੂਰ ਜਾਣਾ ਚਾਹੀਦਾ ਆ ਅਤੇ ਗੁਰੂ ਘਰ ਦੀ ਸਿੱਖਿਆ ਦੇ ਨਾਲ ਜੋੜਨਾ ਚਾਹੀਦਾ ਬੱਚਿਆਂ ਨੂੰ ਆਪਾਂ। ਅਤੇ ਇੱਧਰ ਇਹਨਾਂ ਨੂੰ ਛੁੱਟੀਆਂ ਸੀ ਬੱਚਿਆਂ ਨੂੰ, ਫਿਰ ਅਸੀਂ ਲੈ ਕੇ ਅਤੇ ਦਰਬਾਰ ਸਾਹਿਬ ਦਰਸ਼ਨ ਕਰਨ ਵਾਸਤੇ ਅਸੀਂ ਗਏ ਤਰਨਤਾਰਨ ਸਾਹਿਬ ਵਾਲੇ ਅਤੇ ਬਹੁਤ ਹੀ ਮਨ ਨੂੰ ਸ਼ਾਂਤੀ ਸਕੂਨ ਮਿਲੀ। ਅਤੇ ਅਸੀਂ ਬੱਚਿਆਂ ਨੂੰ ਜਦੋਂ ਲੈ ਕੇ ਜਾਈਦਾ ਨਾਲ, ਫਿਰ ਅੰਦਰ ਗੁਰੂ ਘਰ 'ਤੇ ਜਾ ਕੇ ਕੀਰਤਨ ਕਥਾ ਮਤਲਬ ਸੁਣਾਈ ਦੀ ਆ, ਇਤਿਹਾਸ ਸੁਣਾਈ ਦਾ ਆ ਅਤੇ ਘਰ ਵੀ ਬੱਚਿਆਂ ਨੂੰ ਆਣ ਕੇ ਦੱਸੀਦਾ। ਇੱਧਰ ਸਵੇਰ ਦਾ ਟਾਈਮ ਸੀ ਅਤੇ ਮੈਂ ਸੈਰ ਕਰਨ ਵਾਸਤੇ ਚੱਲਿਆ ਸੀ ਬਾਹਰ ਅਤੇ ਇਹ ਕਾਲੇ ਰੰਗ ਦੀ ਬਿੱਲੀ ਇਹ ਬਹੁਤ ਹੀ ਪਿਆਰੀ ਲੱਗੀ। ਇਹ ਆਣ ਕੇ ਅਤੇ ਮੰਜੇ ਦੇ ਉੱਤੇ ਸੁੱਤੀ ਹੈ ਅਤੇ ਹੁਣ ਮੈਨੂੰ ਵੇਖ ਰਹੀ ਹੈ ਇਹ ਵੀ ਮੇਰੀ ਸ਼ੂਟਿੰਗ ਚੱਲ ਰਹੀ ਆ ਅਤੇ ਇਹਦੀਆਂ ਅੱਖਾਂ ਬਹੁਤ ਜਗ ਰਹੀਆਂ ਸੀ। ਕੁਦਰਤ ਦੇ ਨਜ਼ਾਰੇ ਨੇ, ਕੁਦਰਤ ਦੇ ਜੀਵ ਨੇ। ਚਲੋ ਦੋ ਘੜੀਆਂ ਅਰਮਾਨ ਕਰ ਚੱਲੀ ਆ।
ਇੱਧਰ ਆਪਾਂ ਦੁਪਹਿਰ ਦੇ ਟਾਈਮ ਪਸ਼ੂਆਂ ਨੂੰ ਪੱਠੇ ਪਾ ਦਈ ਦੇ ਨੇ 3 ਕੁ ਵਜੇ ਦੇ ਟਾਈਮ ਦੇ ਨਾਲ। ਮੱਖੀ ਫਿਰ ਵੀ ਥੋੜ੍ਹੀ ਥੋੜ੍ਹੀ, ਥੋੜ੍ਹੀ ਬਹੁਤੀ ਹੈਗੀ ਆ। ਤੇ ਆਹ ਜਿਹੜੀ ਡੱਬੀ ਗਾਈਂ ਆ ਸਾਹਮਣੇ ਵੇਖ ਰਹੇ ਤੁਸੀਂ, ਇਹਨੂੰ ਆਦਤ ਆ, ਇਹ ਖੁਰਲੀ ਦੇ ਵਿੱਚ ਚੜ੍ਹ ਕੇ ਤੇ ਇਹਨੇ ਪੱਠੇ ਖਾਣੇ ਨੇ। ਤੇ ਇਹਨੂੰ ਜਿੰਨਾ ਮਰਜ਼ੀ ਥੱਲੇ ਤਾਰ ਲਓ, ਇਹਨੇ ਫੇਰ ਖੁਰਲੀ ਦੇ ਵਿੱਚ ਚੜ੍ਹ ਜਾਣਾ ਆ। ਤੇ ਇਹਨੂੰ ਤੰਗ ਕਰਕੇ ਵੀ ਜ਼ਿਆਦਾ ਤਾਂ ਨਹੀਂ ਬੱਧੇ ਦਾ, ਫਿਰ ਇਹਦੇ ਕੋਲ ਪੱਠੇ ਨਹੀਂ ਖਾਧੇ ਜਾਣੇ। ਤੇ ਚਲੋ ਇਹਦੀ ਮੌਜ ਹੈ, ਇਹਦੀ ਆਦਤ ਹੈ, ਫਿਰ ਪੱਠੇ ਇਸ ਤਰ੍ਹਾਂ ਇਹ ਖਾ ਲੈਂਦੀ ਆ। ਇੱਧਰ ਆਪਾਂ ਫੁੱਲ ਲਗਾਏ ਨੇ, ਚਿੱਟੇ ਫੁੱਲ ਵੀ ਹੈਗੇ ਨੇ ਤੇ ਆਹ ਜਿਹੜੇ ਪੀਲੇ, ਦੂਜੇ ਰੈੱਡ ਫੁੱਲ ਨੇ, ਇਹ ਸਦਾਬਹਾਰ ਬੂਟਾ ਆ। ਇਹ ਸਿਆਲ ਦੇ ਵਿੱਚ ਵੀ, ਗਰਮੀਆਂ ਦੇ ਵਿੱਚ ਵੀ ਇਹ ਮਤਲਬ ਖਤਮ ਨਹੀਂ ਹੁੰਦੇ। ਤੇ ਫੁੱਲਾਂ ਦੇ ਬੂਟੇ ਵੀ ਸਾਰਿਆਂ ਨੂੰ ਆਪਾਂ ਨੂੰ ਲਾਉਣੇ ਚਾਹੀਦੇ ਨੇ, ਬਹੁਤ ਹੀ ਵਧੀਆ। ਤੇ ਇੱਧਰ ਤੁਹਾਨੂੰ ਖੇਤਾਂ ਦੇ ਨਜ਼ਾਰੇ ਵਿਖਾਉਂਦੇ ਆਪਾਂ। ਇੱਧਰ ਖੇਤਾਂ ਦੇ ਵਿੱਚ ਸ਼ਾਮ ਦਾ ਟਾਈਮ ਆ ਤੇ ਥੋੜ੍ਹੀ ਥੋੜ੍ਹੀ ਹਵਾ ਵੀ ਚੱਲ ਰਹੀ ਸੀ। ਹੁਣ ਗਰਮੀਆਂ ਦੇ ਦਿਨ ਨੇ ਤੇ ਬਹੁਤ ਤਰ੍ਹਾਂ ਗਰਮੀ ਹੁੰਦੀ ਹੈ, ਚਲੋ ਇਹ ਵੀ ਥੋੜ੍ਹਾ ਕਿਸੇ ਵੇਲੇ ਠੰਡਾ ਹੋ ਜਾਂਦਾ। ਇਹ ਟਾਹਲੀ ਦਾ ਦਰਖਤ ਲਗਾਇਆ ਆਪਾਂ ਤੇ ਦਰਖਤ ਹੋਰ ਵੀ ਕਾਫੀ ਲਗਾਏ, ਸਫੈਦੇ ਦੇ ਲਗਾਏ ਨੇ ਤੇ ਧਰੇਕਾਂ ਲਗਾਈਆਂ ਨੇ। ਅਸੀਂ ਹਰ ਸਾਲ 5-10 ਦਰਖਤ ਮਤਲਬ ਲਗਾਈ ਦੇ ਨੇ ਤੇ ਸਾਰਿਆਂ ਨੂੰ ਸਾਨੂੰ ਲਗਾਉਣੇ ਚਾਹੀਦੇ ਨੇ ਤੇ ਬਹੁਤ ਹੀ ਜ਼ਰੂਰੀ ਨੇ ਜਿਹੜੇ ਵਾਤਾਵਰਨ ਨੂੰ ਸ਼ੁੱਧ ਰੱਖਦੇ ਨੇ। ਇਹਦੇ ਨਾਲ ਗਰਮੀ ਵੀ ਆਂਹਦੇ ਘੱਟ ਹੁੰਦੀ ਜਿੰਨੇ ਦਰਖਤ ਜ਼ਿਆਦਾ ਹੋਣਗੇ। ਹੁਣ ਵੇਖੋ ਗਰਮੀ ਦਿਨੋਂ ਦਿਨ ਵੱਧਦੀ ਜਾਂਦੀ, ਪਹਿਲੋਂ ਦਰਖਤ ਕਿੰਨੇ ਹੁੰਦੇ ਸੀ ਤੇ ਉਦੋਂ ਮਤਲਬ ਗਰਮੀ ਘੱਟ ਹੁੰਦੀ ਸੀ ਤੇ ਹੁਣ ਮਤਲਬ ਗਰਮੀ ਵੱਧਦੀ ਜਾਂਦੀ ਆ। ਇਹ ਕੇਲੇ ਦਾ ਪੌਦਾ ਲਗਾਇਆ ਆਪਾਂ, ਕੇਲੇ ਦਾ ਬੂਟਾ ਪਲਾਂਟ, ਤੇ ਇਹਨੂੰ ਕੇਲੇ ਲੱਗੇ ਨੇ ਐਤਕੀਂ। ਇਹ 2 ਸਾਲਾਂ ਦਾ ਬੂਟਾ ਹੋ ਗਿਆ ਆ ਤੇ ਇਹ ਬੜਾ ਆਸਾਨੀ ਦੇ ਨਾਲ ਮਿਲ ਜਾਂਦਾ ਆ। ਇਹ ਮਤਲਬ ਆਸਾਨੀ ਦੇ ਨਾਲ ਆਪਾਂ ਨੂੰ ਮਿਲ ਜਾਂਦਾ ਆ। ਇਹਦਾ ਇੱਕ ਹੀ ਅਸੀਂ ਬੂਟਾ ਲਗਾਇਆ ਸੀ ਤੇ ਇਹਦੇ ਨਾਲ ਕਾਫੀ ਤਿਆਰ ਹੋ ਗਏ ਨੇ ਕਾਫੀ ਸਾਰੇ। ਇਹ 6 ਮਹੀਨੇ ਸਾਲ ਦੇ ਵਿੱਚ ਕਾਫੀ ਤਿਆਰ ਹੋ ਜਾਂਦੇ ਨੇ ਨਾਲ ਇਹਦੇ। ਤੇ ਇੱਧਰ ਵਿੱਚ ਆਪਾਂ ਬਾਜਰਾ ਲਗਾਇਆ ਆ ਸਫੈਦਿਆਂ ਦੇ। ਤੇ ਇਹ ਧਰੇਕ ਦਾ ਬੂਟਾ ਸੀ, ਇਹ ਅਰਨਮਨ ਲਗਾ ਗਿਆ ਸੀ ਬੇਟਾ ਮੇਰਾ, ਤੇ ਉਹਨਾਂ ਨੂੰ ਵੀ ਪ੍ਰੇਰਨਾ ਦਈ ਦੀ ਨੇ ਵੀ ਲਗਾਓ। ਇੱਧਰ ਝੋਨੇ ਦੇ ਵਿੱਚ ਕੱਖ ਹੋ ਗਿਆ, ਜਿਹਨੂੰ ਨਦੀਨ ਵੀ ਬੋਲਿਆ ਜਾਂਦਾ ਆ। ਤੇ ਵਿੱਚ ਕਿਤੇ ਕਿਤੇ ਕੋਈ ਬੂਟੇ ਦੇਖ ਰਹੇ ਸੀ ਹੁਣ, ਤੇ ਕੋਈ ਕੋਈ ਸ਼ਾਮ ਦੇ ਟਾਈਮ, ਕੋਈ ਸਵੇਰ ਦੇ ਟਾਈਮ, ਤੇ ਫਿਰ ਆਪਾਂ ਇਹਨੂੰ ਵਿੱਚੋਂ ਬੂਟੇ ਕੱਢੀ ਜਾਣ ਡਏ ਸਾਂ, ਨਾਲ ਪੱਠਿਆਂ ਦੇ ਕੰਮ ਆ ਜਾਂਦੇ ਨੇ ਫਿਰ ਇਹ। ਤੇ ਮਿਹਨਤ ਕਰਕੇ ਫਿਰ ਆਪਣੇ ਇਹ ਵੀ ਵਧੀਆ ਆ, ਤੇ ਨਾਲੇ ਥੋੜ੍ਹਾ ਬਹੁਤਾ ਕੰਮ ਕਰਦੇ ਰਹੀਏ, ਸਰੀਰ ਵੀ, ਸਿਹਤ ਵੀ ਤੰਦਰੁਸਤ ਰਹਿੰਦੀ ਆ। ਤੇ ਅਸੀਂ ਜ਼ਿਆਦਾ ਤਾਂ ਫਿਰ ਆਪ ਹੀ ਮਤਲਬ ਕੰਮ ਕਰ ਲਈਦਾ ਨਦੀਨ ਦਾ ਵੀ, ਤੇ ਆਪ ਹੀ ਕੱਢ ਲਈਦਾ ਆ। ਜੇ ਕੋਈ ਫਿਰ ਬਾਜੇ ਜ਼ਿਆਦਾ ਜਾਪਦਾ ਕੰਮ ਤੇ ਫਿਰ ਲੇਬਰ ਨੂੰ ਲਾਈਦਾ ਆ, ਨਹੀਂ ਤੇ ਆਪ ਹੀ ਫਿਰ ਨਾਲੇ ਪੱਠਿਆਂ ਦੇ ਵਿੱਚ, ਪੱਠਿਆਂ ਦੇ ਕੰਮ ਆ ਜਾਂਦਾ ਆ। ਅਤੇ ਹੁਣ ਮੌਸਮ ਬਦਲ ਲਿਆ ਅਤੇ ਵਿੱਚ ਵਿੱਚ ਝੋਨੇ ਨੂੰ ਕਿਤੇ ਮੈਂ ਵੇਖਿਆ ਆ, ਪੱਤਾ ਲਪੇਟ ਸੁੰਡੀ ਜਿਹੜੀ ਇੱਕ ਆਪਾਂ ਕਹਿ ਦਿੰਦੇ ਹਾਂ, ਉਹ ਵੀ ਪੈ ਰਹੀ ਸੀ। ਅਤੇ ਉਹਦੀ ਵੀ ਹੁਣ ਆਪਾਂ ਸਪਰੇਅ ਕਰਨੀ ਆ, ਅਤੇ ਉਹ ਤੋਂ ਪਹਿਲੋਂ ਪਹਿਲੋਂ ਆਪਾਂ ਸਵਾਂਗ ਦੇ ਬੂਟੇ ਵਿੱਚੋਂ ਫੜ ਲਈਏ ਫਿਰ, ਕਿਉਂਕਿ ਦੁਬਾਰਾ ਨਹੀਂ ਹੁਣ ਮੁੜ ਕੇ ਝੋਨਾ ਨਸਾਰੇ ਦੇ ਉੱਤੇ ਵੀ ਆਉਣ ਡਿਆ ਆ ਅਤੇ ਝੋਨਾ ਮੁੜ ਕੇ ਨਿਸਰ ਜਾਣਾ ਆ, ਇਹਨੂੰ ਫਿਰ ਇੱਕ ਹੀ ਸਪਰੇਅ ਹੋਣੀ ਆ। ਅਤੇ ਇਸ ਕਰਕੇ ਪਹਿਲੋਂ ਪਹਿਲੋਂ ਵਿੱਚ ਬੂਟੇ ਜਿਹੜੇ ਕੋਈ ਦੀਂਹਦੇ ਸੀ ਉਹ ਫੜ ਲਈਏ, ਅਤੇ ਜਿਹੜਾ ਅੱਗੇ ਤੋਂ ਮਤਲਬ ਸਾਫ਼ ਹੋ ਜੂ ਖੇਤ ਵੀ ਸਵਾਂਕ ਬਹੁਤ ਘੱਟ ਜਾਊਗਾ। ਅਤੇ ਮੁੜ ਕੇ ਬਾਅਦ ਦੇ ਵਿੱਚ ਫਿਰ ਦੁਬਾਰਾ ਸਪਰੇਅ ਨਹੀਂ ਹੋਣੀ, ਸਪਰੇਅ ਕੀ ਹੋਣੀ ਹੈ, ਝੋਨਾ ਨਿਸਰਨ ਦੇ ਉੱਤੇ ਆ ਗਿਆ ਆ। ਇਹ ਵਿੱਚ ਕੁਝ ਅਰਬੀ ਦੇ ਬੂਟੇ ਲਾਏ ਸਫੈਦਿਆਂ ਦੇ ਆਪਾਂ। ਅਤੇ ਕਾਫੀ ਜ਼ਿਆਦਾ ਗਰਮੀ ਸੀ, ਸ਼ਾਮ ਦਾ ਟਾਈਮ ਸੀ, ਫਿਰ ਥੋੜ੍ਹਾ ਜਿਹਾ ਕੁਝ ਫਰਕ ਪਿਆ ਹੈ। ਸਵੇਰੇ 10 ਵਜੇ ਤੱਕ ਬਹੁਤ ਹੀ ਗਰਮੀ ਜ਼ਿਆਦਾ ਹੋ ਜਾਂਦੀ ਆ, ਅਤੇ ਫਿਰ ਦੋ ਟਾਈਮ ਸਵੇਰੇ ਸ਼ਾਮ ਟਾਈਮ ਲਗਾਈਦਾ ਆ, ਅਤੇ ਵਿੱਚ ਜਿਹੜਾ ਕੱਖ ਹੈ ਬੰਦੀ ਫੜ ਲਈਦਾ। ਚਲੋ ਜੀ, ਬਾਏ ਬਾਏ, ਮਿਲਦੇ ਹਾਂ ਅਗਲੇ ਵਲੋਗ 'ਚ। Bye bye.